ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ ਭੈਣੇ, ਅੱਜ ਆਪਾਂ ਸਿੰਧੀ ਬੂਟੀ ਦੀ ਵੇਲ ਬਣਾਵਾਂਗੇ, ਜਿਹਦੇ ਨਾਲ ਆਪਾਂ ਸੈਂਟਰ ਪੈਨਲ ਜਾਂ ਕਮੀਜ਼ ਦੇ ਘੇਰੇ 'ਤੇ ਪਾ ਸਕਦੇ ਹਾਂ। ਇਸ ਦੇ ਨਾਲ ਬਹੁਤ ਸੋਹਣਾ design ਬਣਦਾ ਏ। ਪਹਿਲਾਂ ਵੀ ਆਪਾਂ ਦੋ ਵੀਡੀਓ ਦੇ ਵਿੱਚ ਤੁਹਾਨੂੰ ਸਿੰਧੀ ਬੂਟੀ ਬਾਰੇ ਦੱਸਿਆ ਹੈ ਅਤੇ ਅੱਜ ਆਪਾਂ ਇਸ ਦੀ ਵੇਲ ਬਣਾਵਾਂਗੇ ਪਾਰਟ ਥ੍ਰੀ ਦੇ ਵਿੱਚ। ਚਲੋ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਸਿੱਧੀ ਇਸ ਤਰ੍ਹਾਂ ਇਹਨੂੰ ਡਰਾ ਕਰ ਲੈਣਾ ਹੈ, ਇਸ ਤਰ੍ਹਾਂ ਸਿੱਧਾ। ਫਿਰ ਇਹਦੇ ਉੱਪਰ ਛੋਟੇ ਛੋਟੇ ਬਾਕਸ ਬਣਵਾ ਲੈਣੇ ਇਸ ਤਰ੍ਹਾਂ। ਇਹ ਮੈਂ ਤੁਹਾਨੂੰ ਰਫਲੀ ਜਿਹਾ ਡਰਾ ਕਰਕੇ ਦਿਖਾਉਣੀ ਆ ਇਸ ਤਰ੍ਹਾਂ, ਜਿਵੇਂ ਕਿ ਆਹ ਮੈਂ ਪਹਿਲਾਂ ਡਰਾ ਕੀਤਾ ਹੋਇਆ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਬਣਾਉਣੀ ਸਟਾਰਟ ਕਰਦੇ ਹਾਂ। ਤੁਸੀਂ ਨਾਲ ਦੀ ਨਾਲ ਹੀ ਬਣਾਇਓ, ਜਾਂ ਵੀਡੀਓ ਚਲਾ ਕੇ ਨਾਲ ਦੀ ਨਾਲ ਬਣਾਈ ਜਾਇਓ, ਤੁਹਾਨੂੰ ਸੌਖਾ ਹੋਵੇਗਾ। ਵੈਸੇ ਕੋਈ ਔਖਾ ਕੰਮ ਨਹੀਂ ਗਾ। ਪਹਿਲਾਂ ਤੁਸੀਂ ਦੋ ਬੂਟੀਆਂ ਵੇਖੀਆਂ ਹੀ ਆ। ਆਹ ਵਾਲੀ ਪਹਿਲਾਂ ਆਪਾਂ ਛੋਟੀ ਬੂਟੀ ਬਣਾਈ, ਫਿਰ ਉਸ ਤੋਂ ਵੱਡੀ ਬਣਾਈ ਸੀ, ਫਿਰ ਇਸ ਤੋਂ ਵੱਡੀ ਆਪਾਂ ਬਣਾ ਕੇ ਦੱਸੀ ਆ। ਹੁਣ ਆਪਾਂ ਤੁਹਾਨੂੰ ਵੇਲ ਬਣਾਉਣੀ ਦੱਸਦੇ ਹਾਂ। ਇਹ ਸਿੰਪਲ ਵੇਲ ਆ ਭੈਣੇ। ਇਸ ਤੋਂ ਬਾਅਦ ਅੱਗੇ ਆਪਾਂ ਇਹਦੇ ਉੱਪਰ ਜਿਹੜੇ ਫਲਾਵਰ ਬਣਦੇ ਹੁੰਦੇ ਉਹ ਵੀ ਦੱਸਾਂਗੇ ਤੁਹਾਨੂੰ ਕਿਵੇਂ ਬਣੂਗੀ। ਪਹਿਲਾਂ ਅੱਜ ਆਪਾਂ ਸਿੰਪਲ ਹੀ ਬਣਾਉਣੇ ਆ। ਪਹਿਲਾਂ ਆਪਾਂ ਇੱਥੋਂ ਲਿਆ ਅਗਾਂਹ, ਅੱਗੇ ਆਪਾਂ ਇਸ ਕੋਰਨਰ 'ਤੇ ਗਏ, ਉਸ ਤੋਂ ਆਪਾਂ ਆਹ ਵਾਲਾ ਇੱਕ ਕੋਰਨਰ ਛੱਡਣਾ, ਦੂਸਰੇ ਕੋਰਨਰ 'ਤੇ ਜਾਣਾ ਇਸ ਤਰ੍ਹਾਂ। ਫਿਰ ਇੱਧਰੋਂ ਇੱਕ ਛੱਡਣਾ, ਫਿਰ ਦੂਸਰੇ 'ਤੇ ਜਾਣਾ, ਇੱਧਰੋਂ ਫਿਰ ਇੱਕ ਛੱਡਣਾ, ਫਿਰ ਉਸ ਦੂਸਰੇ 'ਤੇ ਜਾਣਾ, ਉਸ ਤੋਂ ਫਿਰ ਆਪਾਂ ਇੱਕ ਛੱਡਣਾ, ਦੂਜੇ 'ਤੇ ਜਾਣਾ, ਫਿਰ ਆਪਾਂ ਇੱਕ ਛੱਡਣਾ। ਇਸ ਤਰ੍ਹਾਂ ਹੀ ਇਹ ਆਪਾਂ ਭਰਨੀ ਆ ਸਾਰੀ। ਇਸ ਤਰ੍ਹਾਂ ਹੀ ਬਸ ਆਪਾਂ ਭਰੀ ਜਾਣੀ ਆ ਇਹ। ਇਹਦੇ ਵਿੱਚ ਵੀ ਪਹਿਲਾਂ ਇਹ ਹਾਫ ਬਣਦੀ ਬਣੂਗੀ, ਦੁਬਾਰਾ ਆਪਾਂ ਫਿਰ ਜਿਹੜੇ ਆਪਾਂ ਛੱਡ ਰਹੇ ਹਾਂ ਉਹ ਬਣਾਵਾਂਗੇ। ਹਾਂਜੀ, ਆਪਾਂ ਹੁਣ ਇੱਥੇ ਪਹੁੰਚ ਗਏ ਹਾਂ ਅਤੇ ਹੁਣ ਆਪਾਂ ਇਹ ਜਿਹੜਾ ਵਿਚਾਲੇ ਬਣਿਆ ਹੋਇਆ ਬਾਕਸ ਇਸ ਨੂੰ ਚੱਕਣਾ ਹੈ ਇਸ ਤਰ੍ਹਾਂ। ਹੁਣ ਆਪਾਂ ਦੂਸਰੀ ਜਿਹੜੇ ਆਪਾਂ ਛੱਡੇ ਆ ਬਾਕਸ ਉਹ ਸਟਾਰਟ ਕਰਦੇ ਹਾਂ ਇਸ ਤਰ੍ਹਾਂ। ਹੁਣ ਆਪਾਂ ਪਹਿਲਾਂ ਤਾਂ ਉੱਪਰ ਦੀ ਆਏ ਗਏ ਹਾਂ ਆਪਾਂ ਜਦੋਂ ਪਹਿਲਾਂ ਬਾਕਸ ਬਣਾਉਂਦੇ ਸੀ, ਹੁਣ ਆਪਾਂ ਇੱਥੋਂ ਨੀਚੇ ਦੀ ਜਾਣਾ।
ਇਸ ਤਰ੍ਹਾਂ। ਇੱਧਰ ਫੇਰ ਆਪਾਂ ਨੀਚੇ ਦੀ ਜਾਣਾ। ਇਹਦਾ ਪਹਿਲਾਂ ਜਾਲ ਹੀ ਬਣੂਗਾ ਦੋ ਵਾਰੀ ਇਸ ਤਰ੍ਹਾਂ। ਇਹ ਆਪਾਂ ਨੀਚੇ ਕਰਨਾ ਹੁੰਦਾ ਧਾਗਾ ਇਸ ਤਰ੍ਹਾਂ। ਇੱਧਰ ਫੇਰ ਆਪਾਂ ਨੀਚੇ ਦੀ ਲੈ ਕੇ ਜਾਣਾ। ਹੁਣ ਆਪਾਂ ਜਿਹੜੇ ਛੱਡੇ ਹੋਏ ਬਾਕਸ ਆ, ਇਹ ਆਪਾਂ ਸਾਰੇ ਚੱਕਣੇ ਆ ਇਸ ਤਰ੍ਹਾਂ। ਇਹ ਇੱਕ ਡੱਬੀਆਂ ਡੱਬੀਆਂ ਬਣ ਜਾਣਗੀਆਂ ਸਾਰੇ ਇਸ ਤਰ੍ਹਾਂ। ਆਪਾਂ ਦੂਸਰਾ ਰੰਗ ਦਾ ਧਾਗਾ ਲਿਆ ਨਾਲ ਵਾਈਟ ਕਲਰ ਦਾ, ਰੈੱਡ ਦੇ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ। ਇਸ ਤਰ੍ਹਾਂ ਇਸ ਤਰ੍ਹਾਂ ਆ ਵੀ ਆਹ ਵਾਲਾ ਧਾਗਾ ਨੀਚੇ ਦੀ ਆ ਰਿਹਾ ਤੇ ਇਹਨੂੰ ਆਪਾਂ ਪਹਿਲਾਂ ਚੱਕ ਲੈਣਾ। ਇਹ ਵੀ ਪਹਿਲਾਂ ਅੱਧੀ ਹੀ ਭਰੀ ਜਾਊਗੀ ਇੱਧਰਲੀ ਸਾਈਡ, ਫਿਰ ਆਪਾਂ ਇੱਧਰਲੀ ਸਾਈਡ ਭਰਾਂਗੇ। ਇਹ ਜਦੋਂ ਵੀ ਆਪਾਂ ਇਹ ਬਣਾਉਣੀ ਹੁੰਦੀ ਹੈ ਵੇਲ, ਆਪਾਂ ਕਮੀਜ਼ ਦੇ ਵਿੱਚ ਜਿੰਨੀ ਵੀ ਪਾਉਣੀ ਹੈ, ਚਾਹੇ ਘੇਰੇ 'ਤੇ, ਚਾਹੇ ਸੈਂਟਰ ਦੇ ਵਿੱਚ, ਚਾਹੇ ਬਾਹਾਂ ਦੇ ਵਿੱਚ, ਅਤੇ ਸਾਰੀ ਹੀ ਆਪਾਂ ਨੂੰ ਇਸ ਤਰ੍ਹਾਂ ਕੱਚੀ ਕਰਨੀ ਪਊਗੀ ਪਹਿਲਾਂ, ਫਿਰ ਅੱਗੋਂ ਇਹ ਭਰੀ ਜਾਂਦੀ ਹੈ। ਇਹ ਅੱਧੀ ਨਹੀਂ ਬਣਦੀ, ਪਹਿਲਾਂ ਆਪਾਂ ਅੱਧੀ ਬਣਾ ਲਈ ਫਿਰ ਬਣਾ ਲਈ, ਇਸ ਤਰ੍ਹਾਂ ਨਹੀਂ ਗਾ। ਇਹ ਜੋੜ ਪਾਏ ਇਹਦੇ ਵਿੱਚ ਸੋਹਣੇ ਨਹੀਂ ਲੱਗਦੇ ਹੈਗੇ, ਸਾਰੀ ਹੀ ਭਰੀ ਜਾਂਦੀ ਹੈ। ਆ ਵੀ ਨੀਚੇ ਦੀ ਆ ਰਿਹਾ, ਇਹਨੂੰ ਆਪਾਂ ਚੱਕ ਲੈਂਦੇ ਹਾਂ। ਇਹ ਇਸ ਤਰ੍ਹਾਂ ਹੀ ਬਸ ਚੱਕ ਨੱਪ ਦੇ ਨਾਲ ਚੱਲੀ ਜਾਣਾ ਆਪਾਂ। ਜਿਹੜਾ ਧਾਗਾ ਉੱਪਰ ਆਉ ਨੀਚੇ ਆਉਂਦਾ ਉਹਨੂੰ ਆਪਾਂ ਚੱਕ ਲੈਣਾ, ਦੂਸਰੇ ਨੂੰ ਆਪਾਂ ਛੱਡ ਦੇਣਾ। ਇਸ ਤਰ੍ਹਾਂ ਹੀ ਇਹ ਸਾਰਾ ਭਰਿਆ ਜਾਂਦਾ ਹੈ। ਇਸ ਤਰ੍ਹਾਂ ਬਸ ਇਹ ਆਪਾਂ ਭਰੀ ਜਾਣਾ ਸਾਰਾ। ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਆਪਾਂ ਇਹ ਚੱਕ ਲਿਆ। ਹੁਣ ਹੁਣ ਇਹਨਾਂ ਨੂੰ ਨੱਪ ਦੇਵਾਂਗੇ, ਇਹ ਨੱਪੇ ਜਾਣਗੇ ਧਾਗੇ। ਜਦੋਂ ਉੱਧਰੋਂ ਆਪਾਂ ਵਾਪਸ ਆਵਾਂਗੇ, ਉੱਧਰੋਂ ਫਿਰ ਇਹ ਸਾਰੇ ਧਾਗੇ ਨੱਪੇ ਜਾਣਗੇ, ਦੂਸਰੇ ਚੱਕੇ ਜਾਣਗੇ। ਇਹ ਇਸ ਤਰ੍ਹਾਂ ਵੇਲਾਂ ਦੇ ਨਾਲ ਉੱਪਰ design ਬਣਾ ਕੇ ਬਹੁਤ ਸੋਹਣੇ ਬਣਦੇ ਆ। ਆਪਾਂ ਆਰਡਰ ਵੀ ਲੈਂਦੇ ਹਾਂ, ਜੇ ਕਿਸੇ ਭੈਣ ਨੇ ਕੋਈ ਸੂਟ ਵਰਕ ਕਰਵਾਉਣੇ ਹੋਣ, ਆਰਡਰ ਸਾਨੂੰ ਦੇ ਸਕਦੇ ਹੋ ਤੁਸੀਂ। ਅਸੀਂ ਆਪਣਾ ਸਕਰੀਨ 'ਤੇ ਨੰਬਰ, WhatsApp number ਦੇਵਾਂਗੇ, ਤੁਸੀਂ ਉਹਦੇ ਉੱਪਰ ਸਾਨੂੰ ਕੰਟੈਕਟ ਕਰ ਸਕਦੇ ਹੋ। ਪਹਿਲਾਂ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸੂਟ ਵਰਕ ਕੀਤੇ ਹੋਏ ਦਿਖਾਏ ਆ। ਜਲਦੀ ਜਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ। ਵੀਡੀਓ ਨੂੰ ਪੂਰੀ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਜੋ ਅੱਗੇ ਅਸੀਂ ਤੁਹਾਡੇ ਵਾਸਤੇ ਹੋਰ ਵੀ ਵੀਡੀਓ ਲੈ ਕੇ ਆਈਏ। ਆਪਾਂ ਤੁਹਾਨੂੰ ਸਾਰੇ ਹੀ ਵਰਕ ਸਿਖਾਵਾਂਗੇ ਜਿਹੜੇ ਵੀ ਅੱਜ ਕੱਲ੍ਹ ਨੀਡਲ ਵਰਕ ਚੱਲ ਰਿਹਾ ਹੈ। ਆਪਾਂ ਸਾਰਾ ਭਰ ਕੇ ਲੈ ਆਏ, ਹੁਣ ਆਪਾਂ ਇੱਧਰੋਂ ਲੱਗਣਾ ਹੈ। ਇਹ ਵਾਲਾ ਥੱਲੇ ਸੀ, ਇਹਨੂੰ ਚੱਕ ਲਿਆ ਆਪਾਂ, ਇਹਨੂੰ ਨੱਪ ਲਿਆ, ਇਹਨੂੰ ਨੱਪ ਤਾਂ ਇਹਨੂੰ ਚੱਕ ਲਿਆ ਇਸ ਤਰ੍ਹਾਂ। ਇਹ ਆਪਾਂ ਢਿੱਲਾ ਢਿੱਲਾ ਪਾ ਕੇ ਤੁਹਾਨੂੰ ਦਿਖਾਉਣੇ ਆ ਥੋੜ੍ਹਾ ਜਿਹਾ ਇਸ ਤਰ੍ਹਾਂ। ਵੈਸੇ ਤਾਂ ਇਹ ਜਿਹੜੇ ਸਿੰਧੀ ਬੂਟੀ ਦਾ ਵਰਕ ਹੈ, ਇੱਕ ਕਲਰ ਨਾਲ ਹੀ ਸੋਹਣਾ ਲੱਗਦਾ ਏ, ਪਰ ਆਪਾਂ ਤੁਹਾਨੂੰ ਦਿਖਾਉਣ ਵਾਸਤੇ ਇੱਥੇ ਦੋ ਕਲਰ ਯੂਜ਼ ਕਰ ਰਹੇ ਹਾਂ ਤਾਂ ਡਿਫਰੈਂਸ ਦੇ ਵਿੱਚ ਪਤਾ ਲੱਗ ਜਾਵੇ। ਇਸ ਤਰ੍ਹਾਂ ਇੱਕ ਨੱਪ ਲਿਆ, ਇੱਕ ਚੱਕ ਲਿਆ, ਇਸ ਤਰ੍ਹਾਂ ਹੀ ਚੱਲੀ ਜਾਂਦਾ ਇਹ ਸਾਰਾ। ਹਾਂਜੀ ਭੈਣੇ, ਆਪਾਂ ਇੱਥੋਂ ਤੱਕ ਭਰ ਲਈ ਇਹ। ਅੱਗੇ ਬਸ ਆਪਾਂ ਇਸ ਤਰ੍ਹਾਂ ਹੀ ਪਾਈ ਜਾਣਾ ਸਾਰਾ, ਚੱਕ ਨੱਪ ਦੇ ਨਾਲ ਸਾਰੀ ਭਰ ਜਾਣੀ ਆ ਇਹ।
ਇਸ ਤਰ੍ਹਾਂ ਇਹ ਸਾਰੀ ਵੀਡੀਓ ਆਪਣੀ ਇਹ ਭਰੀ ਗਈ, ਐਂਡ ਤੇ ਆ ਗਏ ਆਪਾਂ। ਦੇਖੋ ਆ ਕਿੰਨੀ ਸੋਹਣੀ ਲੱਗਦੀ ਹੈ ਇਹ ਭਰੀ ਹੋਈ ਸਾਰੀ, ਤੁਸੀਂ ਵੇਖ ਸਕਦੇ ਹੋ ਨੇੜੇ ਤੋਂ। ਇਸ ਤਰ੍ਹਾਂ ਹੀ ਸਾਰੀ ਭਰੀ ਜਾਂਦੀ ਆ। ਅੱਗੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਇਹਦੇ ਉੱਪਰ ਵੀ ਫਲਾਵਰ ਬਣਦੇ ਹੁੰਦੇ ਵੇਲ ਦੇ ਨਾਲ ਨਾਲ, ਇਹ ਭਰਦੀ ਇਹਦੇ ਉੱਪਰ ਫਲਾਵਰ ਬਣਦੇ, ਆਪਾਂ ਅਗਲੀ ਵੀਡੀਓ ਵਿੱਚ ਦੱਸਾਂਗੇ ਤੁਹਾਨੂੰ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।